ਅੰਮ੍ਰਿਤਸਰ ਪੁਲਿਸ ਨੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਹਨਾਂ ਤੋਂ 6 ਕਿਲੋ ਹੈਰੋਇਨ ਬਰਾਮਦ ਹੋਈ। ਦੱਸਦੇ ਕਿ ਗੁਪਤ ਸੂਚਨਾ ਦੇ ਆਧਾਰ 'ਤੇ ਪੁਲਿਸ ਦੇ ਵੱਲੋਂ ਨਾਕਬੰਦੀ ਕੀਤੀ ਗਈ ਸੀ ਅਤੇ ਇਸੇ ਦੌਰਾਨ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਲੱਗਦਾ ਹੈ ਇਹਨਾਂ ਨੌਜਵਾਨਾਂ ਦੇ ਪਾਕਿਸਤਾਨ ਸਥਿਤ ਤਸਕਰਾਂ ਨਾਲ ਸੰਬੰਧ ਨੇ ਅਤੇ ਉਹ ਉਹਨਾਂ ਦੇ ਨਿਰਦੇਸ਼ਾਂ 'ਤੇ ਹੈਰੋਇਨ ਦੀ ਢੇਪ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾਉਂਦੇ ਸਨ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਕਿਹਾ ਕਿ ਚਾਰ ਨੌਜਵਾਨਾਂ ਨੂੰ ਇੱਕ ਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਜਿਨ੍ਹਾਂ ਚੋਕੇ ਇੱਕ ਨਬਾਲਕ ਤੇ ਉਹਨਾਂ ਦੇ ਪਾਕਿਸਤਾਨ ਦੇ ਤਸਕਰਾਂ ਨਾਲ ਸੰਬੰਧ ਰਚਾ ਤੇ ਹੁਣ ਕਈ ਵਾਰ ਡਰੋਂ ਰਾਹੀਂ ਉਹਨਾਂ ਨੇ ਹੈਰੋਇਨ ਤੇ ਹਥਿਆਰ ਲਿਆਂਦੇ ਨੇ ਇਸ ਇਲਾਵਾ ਉਹਨਾਂ ਨੇ ਹੋਰ ਕੀ ਕੁਝ ਕਿਹਾ ਆਓ ਸੁਣਦੇ ਹਾਂ ਹਰ ਬੰਦੋ ਯਾਰ ਅੱਧਾ ਕੋਟੇ ਦੇ ਪੈਸੇ ਪਤਾ ਨਹੀਂ ਸਰ ਚਲੋ ਕੋਈ ਨਹੀਂ ਕੋਈ ਕਰ ਲੈ ਕਰ ਲੈ ਮੈਂ ਅੱਧੀ ਸਰ ਅੱਧੀ ਪੈਸਾ ਕੋਈ ਦੇ ਬੰਦਾ હાਜੀ ਕਰ ਹਾਜੀ ਕਰ ਚਲੋ ਤਮਾਹ ਓਫਿਸ ਕਰ ਹਾਂਜੀ ਜੀ ਸਰ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਵੀ ਯੁੱਧ ਨਸ਼ਾ ਵਰਤ ਕੈਂਪੇਨ ਨਾਲ ਉਹਦੇ ਚ ਕਮਿਸ਼ਨਰ ਪੁਲਿਸ ਅਫਸਰਾਂ ਤੋਂ ਬਹੁਤ ਵੱਡੀ ਕਾਮਯਾਬੀ ਖੜੀ ਹੈ ਇੱਥੇ 6 ਕਿਲੋ 106 ਗ੍ਰਾਮ ਜਿਰੋਨ ਦੇ ਦੋ ਮੌਨਸਾਈਕਲ ਤੇ ਇਹਦੇ ਚ 50 ਦੋਸ਼ੀ ਗ੍ਰਫਤਾਰ ਕੀਤੇ ਗਏ ਹਨ ਤਿੰਨੇ ਨਾਲ ਚੇਜਰ ਇੱਕ ਜੁਵਨਾਈਲ ਹੈ ਇਹਦੇ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸ ਜਿਹੜੇ ਸਪਲਰ ਨੇ ਸਪੈਸ਼ਲੀ ਰਾਣਾ ਨਾਮ ਦਾ ਦਾ ਸਪਲਰ ਆ ਉਹਦੇ ਨਾਲ ਇੱਕ ਟੱਕ ਸੀਗਾ ਜਿਹੜਾ ਮੇਨ ਕੋਸ਼ੀਆ ਸਰਜੀ ਤੇ ਲਈ 54 ਜੋ ਕਿ ਤਰ੍ਹਾਂ ਆ ਬੜਾ ਰੂਲ ਦਾ ਰਹਿਣ ਵਾਲਾ ਪਹਿਲਾਂ ਵੀ ਇੰਤੇ ਪਰਚਾ ਦਰਜ ਆ ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ ਕਨਸਾਈਨਮੈਂਟ ਦੇ ਵੀ ਕੁਝ ਕੁ ਕੇ ਆਈ ਹੈ ਕਿ ਬਹੁਤ ਸਾਰੀਆਂ ਨੇ ਰਸੀਬ ਕੀਤੀਆਂ ਡਿਫਰੈਂਟ ਲੋਕੇਸ਼ਨ ਜਿਹੜੀਆਂ ਬਾਰਡਰ ਏਰੀਆ ਕਿਆਂ ਪਾਕੀ ਵੈਪਨ ਵੀ ਮਿਲਾਈ ਹੈ ਤੇ ਨਾਲ ਹਿਰੋਇਨ ਵੀ ਮਿਲਾਈ ਹੋਰ ਵਿੱਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਯੂਨਾਈਟ ਵੀ ਸੀ ਉਡੀ ਵੀ ਰੈਸਟਰੀ ਐਸ ਤੋਂ ਨਾਮਾ ਤਰਨ ਸਿੰਘ ਐਲੀਸ ਹੈਪੀ ਇਹ ਸਾਰੇ ਇੱਕ ਨਾਲਾ ਏਰੀਏ ਦੇ ਰਹਿਣ ਵਾਲੇ ਦੋਨੇ ਕੁਲਵੀਰ ਐਲੀਸ ਗੁਰਦੀਪ ਐਲੀਸ ਥਾਮਸ ਇਹ ਵੀ ਨਾਲਾ ਸੈਕਟਰ ਦਾ ਰਹਿਣ ਵਾਲੇ ਆ ਸੋ ਟੋਟਲ ਇਹਨਾਂ ਕੋਲ ਜਿਹੜੀ ਬਰਾਮਦਗੀ 6 ਕਿਲੋ 106 ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁਛਕਿਚ ਹੈ ਉਹਦੇ ਚ ਉਮੀਦ ਹੈ ਕਿ ਆਉਣ ਵਾਲੇ ਟਾਈਮ ਵਿਪਨ ਤੇ ਹੀਰੋਇਨ ਵੀ ਅਸੀਂ ਜਲਦੀ ਫੜਾਂਗੇ ਕਿਉਂਕਿ ਇਹਨੇ ਸਪਲਾਈ ਬਹੁਤ ਜ਼ਿਆਦਾ ਅਸਕੇ ਤੇ ਕੀਤੀ ਹੈ ਇੱਕ ਗੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਹ ਸ਼ਾਇਦ ਅਮਰੀਕਾ ਜਿਹੜਾ ਡਾਕੀ ਰੂਪ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਰਿਪੋਰਟ ਹੋਇਆ ਆਕੀ ਨੇ ਸਭ ਤੋਂ ਪਹਿਲਾਂ ਦੇ ਇਸ ਕੰਮ ਦੇ ਉੱਤੇ ਜ਼ੋਰ ਦਿੱਤਾ ਹੈ ਔਰ ਇਕਵਰ ਫੜਿਆ ਗਿਆ ਹੈ ਹਿਰੋਇਨ ਦੇ ਕੇਸ ਤੋਂ ਸੁਝਵਾਦ ਤੇ ਆ ਗਿਆ ਬਹੁਤ ਕੁਆਂਟੀਟੀ ਸੀ ਵੀ ਜਿਹੜਾ ਦੂਜਾ ਲੜਕਾ ਹੈਗਾ ਧਰਮ ਸਿੰਘ ਉਹਦੇ ਖਿਲਾਫ ਸ਼ਿਵਦਰਸ਼ਨ ਦੀ ਵਿਰੋਧ ਔਰ ਬਰਿੰਦਰ ਸਾਡੇ ਸੀਆਈਏ 3 ਦੇ ਇਚਾਰ ਤੇ ਸਾਰੀਆਂ ਦੀ ਟੀਮ ਦਿੱਲੀ ਇਹਨਾਂ ਨੂੰ ਮੁਵਰਕਾ ਦਾ ਬਹੁਤ ਅੱਛਾ ਹੈ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਡਰਗ ਕਾਰਟਲ ਜਿਹਨੂੰ ਕਹਿ ਸਕਦੇ ਹੋ ਉਹ ਸਮੈਸ਼ ਕਰਾ ਔਰ ਅਗੇ ਜੋ ਉਮੀਦ ਹੈ ਕਿ ਬਹੁਤ ਜਲਦੀ ਸਭ ਹੋਰ ਗ੍ਰਾਬਟੇ ਹੋਏਗੀ ਬਹੁਤ ਵੈਪਨਸ ਐਂਡ ਹਿਰਿੰਗ ਗੈਸਟਾਰੀਏ ਕੇ ਲਈ ਇਹ ਸਰਚ ਚੱਲ ਚੱਲ ਇਤਨਾ ਨਾਮ ਜੀ ਨਹੀਂ ਦੱਸਿਆ ਨਹੀਂ ਤੁਸੀਂ ਅੱਜ ਪਾਕੀ ਦੱਸ ਸਕਦਾ ਜਿਹੜੇ ਮੇਜਰ ਸੀ ਇਹ ਸਰਚ ਸਰਚ ਦੱਸਿਆ ਕਿ ਬਾਅਦ ਕਿਆ ਸੀ ਬਹੁਤ ਹੋਇਆ ਯੂ 3 ਇਹੋ ਜਿਹੇ ਕਾਰਵਾਚ ਲਿਫਟ ਹੋ ਗਿਆ ਹੈ ਜਾਂ ਕੋਈ ਦੇਖੋ ਜਿਹੜਾ ਆਮ ਆਪਣੇ ਇੱਥੇ ਇੱਕ ਗੱਲ ਦੇਖੀ ਹੈ ਕਿ ਟੋਪੋਗ੍ਰਾਫਿਕਲੀ ਜਿਹੜੇ ਬਾਰਡਰ ਤੇ ਜਿਹੜੇ ਬੰਦੇ ਪਿੰਡ ਉਹਨਾਂ ਚ ਜ਼ਿਆਦਾਤਰ ਲੋਕਾਂ ਦੇ ਇਹੋ ਜਿਹੇ ਜਿਹੜੇ ਕੰਟੈਕਟਸ ਬਣ ਜਾਂਦੇ ਆ ਬਾਹਰਲਾ ਇੰਟਰਵਿਊ ਸੀ ਦੇਖ ਰਿਹਾ ਮੈਨੂੰ ਲੱਗਦਾ ਕਿ ਵਾਪਸ ਆ ਕੇ ਹੀ ਜਗਾ ਕੰਟੈਕਟਸ ਹੀ ਨੇ ਬਣਾ ਲਏ ਪਿੰਡਾਂ ਚ ਅੱਗੇ ਤੋਂ ਕੇ ਸੰਗਰ ਨਾਲ ਹੋਰ ਜਿਹੜੇ ਬੰਦੇ ਕੋਰੀਅਰ ਇਹਨੇ ਡਿਵੈਲਪ ਕਰ ਲਏ ਪੈਸੇ ਦੇ ਲਾਲਚ ਦੇ ਵਿੱਚ ਉਤੋਂ ਇਹ ਸਾਰੀ ਗੱਲ ਜਿਹੜੀ ਅੱਜ ਆਪਣਾ ਐਂਡ ਲੈਨ ਬੈਕਸਸ ਨਾਲ ਸਿੱਧੀ ਗ੍ਰੇਡ ਤੇ ਆ ਕੇ ਸੀ। ਇਹ ਪਰਿਵਾਰ ਦੇ ਮੈਂਬਰ ਕਿੰਨੇ ਕੀ ਹੋਰਗਾ ਕਿਸੇ ਪਰਿਵਾਰ ਦੀ ਇਹ ਕੋਈ ਗੱਲ ਨਹੀਂ ਆਈ ਸਾਹਮਣੇ। ਬਟ ਕਿਉਂਕਿ ਇਹ ਜੇ ਛੋਟੀ ਉਮਰ ਦਾ ਹੀ ਹੈ 29 ਸਾਲ ਦਾ ਹੀ ਹੈ ਇਹ ਤੇ ਮੈਨੂੰ ਲੱਗਦਾ ਕਿ ਇਹ ਨੇ ਜਿਹੜੀਆਂ ਅਸੀਂ ਸਾਰੇ ਵਰਕ ਕਰ ਰਹੇ ਹਾਂ ਬੜਾ ਪ੍ਰੋਫੈਸ਼ਨਲੀ ਇਸ ਗੱਲ ਤੇ ਕਿ ਜਿਹੜੀਆਂ ਇਹਨੇ ਪਹਿਲੀਆਂ ਕਨਸਾਈਨਮੈਂਟ ਦਿੱਤੀਆਂ ਉਹਨਾਂ ਦੇ ਉੱਤੇ ਅਸੀਂ ਮੈਂ ਤੋੜ ਦੇ ਰਹੇ ਹਾਂ ਪਰ ਤੁਹਾਨੂੰ ਹੋਰ ਕਰੀ ਹੋਣੀ। ਕਿੰਨੀ ਦਿਨ ਤੋਂ ਕੰਮ ਕਰਿਆ ਸਰ ਕਿੰਨੀ ਦਿਨ ਤੋਂ ਕੰਮ ਕਰਿਆ ਜਿਹੜਾ ਮੌਨਪੋਸਟ ਸੀ ਇਹਦਾ ਕਾਫੀ ਐਕਟਿਵ ਹੈ ਸਰ ਮੁੱਢਲਾ ਕਾਰੋਬਾਰ ਕੀ ਸੀ ਇਹਨਾਂ ਦਾ ਮੁੱਢਲਾ ਤੇ 46000 ਸਕੂਲ ਵੈਨ ਡਰਾਈਵਰ ਹੈ ਤੇ ਇਹ ਜਿਹੜਾ ਆਪਣੇ ਸਰਪ੍ਰਿੰਸ ਦਾ ਹੈ ਦੂਜੇ ਦੋਨੇ ਐਮਪਲੋਏਡ ਆ ਬੇਰੁਜ਼ਗਾਰ ਨੇ ਸਕਤੀ ਕਰਾਉਣ ਹੈ ਜੀ ਇੰਨੀ ਸ਼ਕਤੀ ਹੋਣ ਦੇ ਬਾਵਜੂਦ ਜਿਹੜਾ ਇਹ ਰਕਸ਼ਾ ਖਤਮ ਨਹੀਂ ਹੋ ਰਿਹਾ ਕਿਉਂ ਸਰਕਾਰ ਵੀ ਨਹੀਂ ਨਾ ਯੋਰਤਾ ਫਿਰ ਵੀ ਪੁਰਸ ਵੀ ਨਹੀਂ ਸ਼ਕਤੀ ਕਰੀਏ ਫਿਰ ਵੀ ਕਿਉਂ ਨਹੀਂ ਕਰ ਸਕਦੇ ਕੋਈ ਨਹੀਂ ਪਤਾ ਕੀ ਇਹ ਕ੍ਰਾਸ ਕੁਆਟਰ ਜਿਹੜੇ ਡਰੋਨ ਦੀ ਮੂਵਮੈਂਟ ਹੈ ਨਾ ਜੀ ਉਹ ਤੁਹਾਨੂੰ ਪਤਾ ਹੈ ਟੈਕਨੋਲੋਜੀ ਇਹੋ ਜੀ ਹੈ ਕਿ ਇੰਨਾ ਵੱਡਾ ਸਾਡਾ ਬਾਸ ਬਾਰਡਰ ਉਹਦੇ ਨਾਲ ਪੁਸ਼ਿੰਗ ਕਰੀ ਜਾ ਔਰ ਪੈਸੇ ਦੇ ਲਾਲਚ ਦੇ ਵਿੱਚ ਜਿਹੜੇ ਲੋਕ ਨੇ ਰਿਸਿਵਰ ਬਣੇ ਹੋਏ ਨੇ ਨੇ ਇਹੀ ਤਰ੍ਹਾਂ ਨੇ ਇੱਕ ਮੁਲਕ ਨਾਲੋਂ ਪ੍ਰਕਾਪਣ ਦਲਫਤਾ ਉਧਰ ਪੁਸ਼ਿੰਗ ਹੋ ਰਹੀ ਹੈ ਇੰਟਰਨੈਸ਼ਨਲ ਬਾਰਡਰ ਦੇ ਕ੍ਰਾਸ ਉਦੇ ਚ ਹੈਗਾ ਭੱਟ ਇਹਦੇ ਚ ਕੋਈ ਤੁਸੀਂ ਵੀ ਸਾਰੇ ਸਮਝੋ ਕਿ ਕਿੰਨਾ ਨਸ਼ੇ ਨੂੰ ਖੱਲ ਪਈ ਹੈ ਔਰ ਜੇ ਇਦਾਂ ਹੀ ਅਪਾ ਅਨਫੋਰਸਮੈਂਟ ਦੇ ਉੱਤੇ ਸਾਡਾ ਪ੍ਰੈਸ਼ਰ ਹੈਗਾ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਐਡਿਕਟ ਜਿਹੜੇ ਐਡਿਕਟਸ ਨੇ ਉਹਨਾਂ ਨੂੰ ਦਾਖਲ ਵੀ ਪੁਲਿਸ ਕਾਫੀ ਵੱਡੇ ਪੱਧਰ ਤੇ ਕਰਾਇਆ ਅਸਲ ਗੱਲ ਇਹ ਨਹੀਂ ਸਗਦਾ ਹੋਰ ਹੋ ਗਏ ਕਿ ਉੱਥੋਂ ਆਇਆ ਸੀ ਅਮਰੀਕਨ ਅਮਰੀਕਾ ਦੀ ਗੱਲ ਕਲੀਅਰ ਕਰ ਰਹੇ ਆ ਅਸੀਂ ਜਿਹਦੇ ਪਾਸਪੋਰਟ ਵਗੈਰਾ ਡਿਟੇਲਸ ਲੈ ਰਹੇ ਆ ਉਹ ਅਜੇ ਗੱਲ ਫੜਨ ਦੀ ਨਹੀਂ ਆਈ ਹੈ ਤਾਂ ਮੈਂ ਉਹ ਪੂਰਾ ਆਥੈਂਟਿਕ ਨਹੀਂ ਕਰ ਨਹੀਂ ਉਸਰ ਕਾਰਨ ਕੀ ਹੈ ਕਿ ਛੋਟੀ ਉਮਰ ਦੇ ਬੱਚਿਆਂ ਨੂੰ ਜਿਆਦਾ ਨਾਲ ਜੋੜਿਆ ਜਾ ਰਿਹਾ ਹੈ ਮੈਂ ਤੁਹਾਨੂੰ ਦੱਸਿਆ ਰਹੇ ਜਿੰਨਾ ਮਾਨਪਲਾਈਟ ਬੰਦੇ ਹੈ ਤੇ ਆਪਣੇ ਪੈਸੇ ਦੇ ਲਾਲਚ ਵਿੱਚ ਪਰ ਇਹ ਨਹੀਂ ਲੱਗਦਾ ਕਿ ਉਹਨਾਂ ਦੀ ਜਮਾਨਤ ਚਲਦੀ ਹੋਏ ਨਹੀਂ ਇਸ ਕਰਕੇ ਨਾਲ ਜੋੜਦੇ ਜਮਾਨਤ ਤਾਂ ਨਹੀਂ ਜੂਬਿਨਾਈਲ ਦੀ ਕੋਈ ਸੀ ਬਾਕੀ ਤਾਂ ਮੇਜਰੀ ਨਹੀਂ ਠੀਕ ਹੈ ਠੀਕ ਹੈ ਜੀ